ਪਠਾਨਕੋੜ ਦੇ ਸਿਵਲ ਹਸਪਤਾਲ ਵਿਖੇ ਪਠਾਨਕੋੜ ਦੇ ਨਾਲ-ਨਾਲ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਮਰੀਜ਼ ਵੀ ਆਪਣਾ ਇਲਾਜ ਕਰਵਾਉਣ ਦੇ ਲਈ ਆਉਂਦੇ ਹਨ ਪਰ ਅੱਜ ਡਾਕਟਰਾਂ ਵੱਲੋਂ ਲੀਕੀ ਗਈ 8 ਤੋਂ 11 ਵਜੇ ਦੀ ਹੜਤਾਲ ਦੇ ਚੱਲਦੇ ਮਰੀਜ਼ ਖਾਸੇ ਪਰੇਸ਼ਾਨ ਨਜ਼ਰ ਆਏ ਇਸ ਸਬੰਧ ਵਿੱਚ ਜਦ ਡਾਕਟਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸੂਬਾ ਸਰਕਾਰ ਜੋ ਸਿਹਤ ਵਿਭਾਗ ਨੂੰ ਲੈ ਕੇ ਨੀਤੀਆਂ ਬਣਾ ਰਹੀ ਹੈ ਉਸ ਦੇ ਨਾਲ ਲੱਗਦਾ ਹੈ ਕਿ ਪੰਜਾਬ ਸਰਕਾਰ ਪੰਜਾਬ ਤੋਂ ਸਰਕਾਰੀ ਸਿਹਤ ਸਹੂਲਤਾਂ ਖਤਮ ਕਰਨਾ ਚਾਹੁੰਦੀ ਹੈ ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਡਾਕਟਰਾਂ ਦੇ ਬੰਦੇ ਹੱਕ ਅਤੇ ਉਹਨਾਂ ਦੀ ਤਰੱਕੀ ਨੂੰ ਰੋਕਿਆ ਜਾ ਰਿਹਾ ਹੈ ਜਿਸ ਦੇ ਚਲਦੇ ਉਹਨਾਂ ਵੱਲੋਂ 9 ਸਤੰਬਰ ਤੋਂ ਲੈ ਕੇ 11 ਸਤੰਬਰ ਤੱਕ ਸਵੇਰੇ 8:00 ਤੋਂ 11:00 ਵਜੇ ਤੱਕ ਹੜਤਾਲ ਕਰਨ ਦਾ ਫੈਸਲਾ ਲਿਆ ਗਿਆ ਹੈ ਦੂਜੇ ਪਾਸੇ ਮਰੀਜ਼ਾਂ ਦੇ ਹੱਕ 'ਚ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਹੜਤਾਲ ਸਾਡੇ ਵੱਲੋਂ ਸਿਰਫ ਆਪਣੇ ਲਈ ਨਹੀਂ ਬਲਕਿ ਮਰੀਜ਼ਾਂ ਵੇ ਲਈ ਵੀ ਕੀਤੀ ਜਾ ਰਹੀ ਹੈ ਕਿਉਂਕਿ ਹਸਪਤਾਲ 'ਚ ਡਾਕਟਰਾਂ ਅਤੇ ਸਟਾਫ ਦੀ ਕਮੀ ਦੀ ਵਜ੍ਹਾ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਐਸ ਲਈ ਸਾਡੀ ਸਰਕਾਰ ਅੱਗੇ ਮੰਗ ਹੈ ਕਿ ਡਾਕਟਰਾਂ ਦੀਆਂ ਜਾਇਜ਼ ਮੰਗਾਂ ਨੂੰ ਮੰਨਿਆ ਜਾਵੇ ਅਤੇ ਮਰੀਜ਼ਾਂ ਦੀ ਸਹੂਲਤਾਂ ਦੇ ਲਈ ਸਟਾਫ ਦੀ ਤਨਖਾਹੀ ਕੀਤੀ ਜਾਵੇ। ਦੂਜੇ ਪਾਸੇ ਜਦ ਮਰੀਜ਼ਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਹਸਪਤਾਲ ਆਏ ਤਾਂ ਆਪਣਾ ਇਲਾਜ ਕਰਵਾਉਣ ਦੇ ਲਈ ਸੀ ਪਰ ਉੱਥੇ ਆ ਕੇ ਉਹਨਾਂ ਨੂੰ ਪਤਾ ਚੱਲਿਆ ਕਿ ਡਾਕਟਰ ਅੱਜ ਹੜਤਾਲ 'ਤੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਅਜਿਹਾ ਕੁਝ ਹੁੰਦਾ ਹੈ ਤਾਂ ਲੋਕਾਂ ਨੂੰ ਇਸ ਬਾਰੇ ਪਹਿਲਾਂ ਜਾਣਕਾਰੀ ਦਿੱਤੀ ਜਾਵੇ। ਕਾਂ ਜੋ ਲੋਕਾਂ ਦੀ ਖੱਜਲ ਖੋਰੀ ਨਾ ਹੋਵੇ ਉਹਨਾਂ ਨੇ ਕਿਹਾ ਕਿ ਜਿਹੜਾ ਮਰੀਜ਼ ਸਰਕਾਰੀ ਹਸਪਤਾਲ 'ਚ ਇਲਾਜ ਕਰਵਾਉਣ ਦੇ ਲਈ ਆਉਂਦਾ ਹੈ ਪਹਿਲਾਂ ਤਾਂ ਆਪਣੀ ਦਿਹਾੜੀ ਤੋੜਦਾ ਹੈ ਅਤੇ ਕਿਰਾਇਆ ਖਰਚ ਕਰ ਹਸਪਤਾਲ ਪਹੁੰਚਦਾ ਹੈ ਅਜਿਹੇ 'ਚ ਜੇਕਰ ਕੋਈ ਸ਼ਖਸ ਨੂੰ ਖੱਜਲ ਖਵਾਰ ਹੋਣਾ ਪਵੇ ਤੇ ਅਜਿਹਿਆਂ ਸਹਿ ਸੁਵਿਧਾ ਦਾ ਕੀ ਫਾਇਦਾ ਭਾਰਤ ਨੈੱਟ ਨਿਊਜ਼ ਸਵਾਲ ਆਪ ਦਾ ਤੋਂ ਰਾਜੇਸ਼ ਪਰਦਵਾਜ਼ ਦੀ ਖਾਸ ਰਿਪੋਰਟ ਨਾਪਰੰਦਰਪੁਰ ਤੋਂ ਆਏ ਬੀਨਾ ਨਗਰ ਦਾ ਆਸਾਨੀ ਇਹੋ ਹੀ ਆ ਅੱਜ ਆਏ ਹਸਪੀਟਲ ਆ ਪਹਿਲੀ ਵਾਰ ਹੀ ਆਈ ਆ ਮੈਂ ਤੇ ਉਹ ਵੀ ਬੰਦ ਹੜਤਾਲ ਕਹੇਗਾ ਹੜਤਾਲ ਕੱਦ ਕਰੀਏ ਤੇ 11 ਵਜੇ ਖੁੱਲਣੀ ਇੱਕ ਜੀ ਕਹਿੰਦੇ 12 ਵਜੇ ਜਦੋਂ ਤੇ ਪਤਾ ਪਹਿਲਾਂ ਹੀ ਦੱਸ ਦਿੰਦਾ ਭਈ ਅੱਜ ਹੜਤਾਲ ਆ ਅੱਜ ਛੁੱਟੀ ਆ ਅੱਜ ਕੋਈ ਨਹੀਂ ਆ ਤਾਂ ਵੀ ਹੰਦਾ ਵਾ ਜਿਹੜੇ ਬੰਦੇ ਲਿਧਾਰੀ ਲਾ ਕੇ ਟੈਂਪਨ ਕੇ ਫੇਰ ਇੱਥੇ ਆ ਕੇ ਕਰਨਾ ਮਤ ਕਿ ਫਾਇਦਾ ਫੇਰ ਇਹਨਾਂ ਨੂੰ ਬੰਦਾ ਪ੍ਰਾਈਵੇਟ ਚੱਲ ਜੇ ਸਨੋ ਮਾਨ ਸਰਕਾਰੀ ਆਈ ਤੇ ਜੀ ਬੜੇ ਬਦੇ ਮਾਨ ਸਰਕਾਰ ਨੇ ਤਾਂ ਕਿਹਾ ਵਾ ਕਾਰ ਵੀ ਬਣਾ ਕੇ ਦਿੱਤੇ ਰ ਕੀ ਫਾਇਦਾ ਸਹੂਲਤ ਕੋਈ ਦਿਖਾਈ ਨਹੀਂ ਤੇ ਸਨੋ ਤਾਂ ਕੋਈ ਫਾਇਦਾ ਹੀ ਨਹੀਂ ਹੁੰਦਾ ਜੇ ਮੈਂ ਪਹਿਲਾਂ ਆਪਣੀ ਕੁੜੀ ਦਾ ਪ੍ਰੈਸ਼ਨ ਕਰਾਇਆ ਮੇਰੀ ਕੁੜੀ ਦੀ ਬਾਹ ਖਰਾ ਕਰਦੇ ਹਾਂ ਤਿੰਨ ਪ੍ਰੈਸ਼ਨ ਹੋਏ ਉਹਦੇ ਤੇ ਫਿਰ ਇੱਥੇ ਆਉਣ ਦਾ ਕੀ ਫਾਇਦਾ ਭਈਆ ਅੱਜ ਪੰਜਾਬ ਸਿਵਲ ਮੈਡੀਕਲ ਐਸੋਸੀਏਸ਼ਨ ਵੱਲੋਂ 3 ਘੰਟੇ ਦੀ ਸਟ੍ਰਾਈਕ ਦਾ ਜਿਹੜਾ ਸੱਦਾ ਦਿੱਤਾ ਗਿਆ ਹੈ ਇਦੇ ਵਿੱਚ ਨਾ ਸਿਰਫ ਡਾਕਟਰਸ ਨੇ ਆਪਣੀਆਂ ਮੰਗਾਂ ਬਲਕਿ ਮਰੀਜ਼ਾਂ ਦੀ ਭਲਾਈ ਵਾਸਤੇ ਵੀ ਜਿਹੜੀਆਂ ਸਹੂਲਤਾਂ ਦੀ ਲੋੜ ਹੈਗੀ ਐ ਤੇ ਜਿਹੜੀਆਂ ਸਾਡੇ ਕੋਲ ਨਹੀਂ ਹੈਗੀਆਂ ਉਹਦੇ ਵਾਸਤੇ ਵੀ ਡਾਕਟਰ ਜਿਹੜੇ ਹੈਗੇ ਅੱਜ ਹੜਤਾਲ ਕਰ ਰਹੇ ਹੈਗੇ ਜਿਵੇਂ ਕਿ ਸਾਡੇ ਕੋਲ ਕਈ ਸਪੈਸ਼ਲਿਟੀਆਂ ਅਜਿਹੀਆਂ ਹੈਗੀਆਂ ਜਿੱਦੇ ਸਿਰਫ ਇੱਕ ਇੱਕ ਡਾਕਟਰ ਹੈਗਾ ਐ ਜਿਵੇਂ ਮੈਡੀਸਨ ਦੀ ਸਪੈਸ਼ਲਿਟੀ ਹੈਗੀ ਐ ਆਈ ਦੀ ਸਪੈਸ਼ਲਿਟੀ ਹੈਗੀ ਐ ਮਾਈਕਰੋਬਾਇਓਲੋਜੀ ਦੀ ਸਪੈਸ਼ਲਿਟੀ ਹੈਗੀ ਐ ਇਹਦੇ ਵਿੱਚ ਸਿਰਫ ਇੱਕ ਇੱਕ ਡਾਕਟਰ ਦੀ ਲੋਡ ਪੋਸਟਡ ਹੈਗਾ ਐ ਇਹ ਘੱਟੋ ਘੱਟ ਜਿਹੜੇ 4-4 ਡਾਕਟਰ ਇਸ ਸਪੈਸ਼ਲਿਟੀ ਦੇ ਹੋਣੇ ਚਾਹੀਦੇ ਸੋ ਕਿ ਮਰੀਜ਼ਾਂ ਦੀ ਜਿਹੜੀ ਸੇਵਾਵਾਂ ਉਹ ਚੰਗੀ ਤਰ੍ਹਾਂ ਕੀਤੀ ਜਾ ਸਕੇ ਇਹ ਵੀ ਇੱਕ ਨਾ ਸਿਰਫ ਆਪਣੇ ਮੁੱਦੇ ਲਈ ਇਹ ਲੜ ਰਹੇ ਹੈਗੇ ਬਲਕਿ ਮਰੀਜ਼ਾਂ ਦੀ ਭਲਾਈ ਵਾਸਤੇ ਵੀ ਡਾਕਟਰਾਂ ਜਿਹੜੇ ਹੈਗੇ ਆ ਹੜਤਾਲ ਕਰ ਰਹੇ ਹੈਗੇ ਅੱਜ ਸਾਡੀ ਸਰਕਾਰ ਸਾਡੇ ਸਾਡੀ ਸਟੇਟ ਬੋਡੀ ਵੱਲੋਂ ਇਹ ਸਟ੍ਰਾਈਕ ਦੀ ਨੋਟਿਸਮੈਂਟ ਕੀਤੀ ਗਈ ਹੈ ਸਟ੍ਰਾਈਕ ਦੇ ਵਿੱਚ ਇਸਾਨੀ ਅਸੀਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਸਰਕਾਰ ਦੀ ਲੁਕੀ ਹੋਈ ਇੱਕ ਪੋਲਿਟਿਕਸ ਹੈ ਜਾਂ ਇੱਕ ਰਾਜਨੀਤੀ ਹੈ ਕਿ ਡਾਕਟਰਾਂ ਦੇ ਵਿੱਚ ਹਤਾਸ਼ਾ ਪੈਦਾ ਕੀਤੀ ਜਾਏ ਸਾਡੀ ਤਰੱਕੀਆਂ ਰੋਕੀਆਂ ਜਾਣ ਜਿੱਦਨ ਡਾਕਟਰ ਹਤਾਸ਼ ਹੋ ਕੇ ਖੁਦ ਨੌਕਰੀਆਂ ਛੱਡਣ ਭਾਰੀ ਕਮੀ ਦਾ ਸਰਕਾਰ ਨੂੰ ਸਾਹਮਣਾ ਕਰਨਾ ਪਵੇ ਡਾਕਟਰਾਂ ਦਾ ਤੋਂ ਉਸ ਤੋਂ ਬਾਅਦ ਡਾਕਟਰਾਂ ਦੇ ਉੱਪਰ ਇਹ ਅਲੀਗੇਸ਼ਨ ਲਾਏ ਕਿ ਸਰਕਾਰੀ ਹਸਪਤਾਲ 'ਚ ਡਾਕਟਰ ਆਰ ਨਹੀਂ ਚਾਹਦੇ ਤਾਂ ਸਰਕਾਰ ਹਸਪਤਾਲ ਨੂੰ ਪ੍ਰਾਈਵੇਟ ਕਰ ਦੇ ਮੰਗਾ ਚੀਨੇ ਤੋਂ ਮੰਗਾ ਸਾਡੀ ਹੈ ਕਿ ਜਿਹੜੀ ਸਾਡੇ ਮਨੋਂ ਵੱਲੋਂ ਪੜਾਣ ਵਾਲੀਆਂ ਜਾਂ ਸਾਨੂੰ ਤਰੱਕੀ ਜਿਹੜੀ ਦੁਆਰ ਵਾਲੀਆਂ ਹੈ ਜਿਹੜੀ ਸਾਡੀ ਡਿਮਾਂਡ ਪੂਰੀ ਕੀਤੀ ਜਾਵੇ ਸਾਡੀ ਜਿਹੜੀ ਤਰੱਕੀਆਂ ਪੈਂਡਿੰਗ ਪਈਆਂ ਉਹਨੂੰ ਉਹਨਾਂ ਨੂੰ ਕੀਤਾ ਜਾਵੇ ਤੇ ਜਿਹੜੀ ਸਾਡੀ ਪੈਂਡਿੰਗ ਡਿਮਾਂਡਾਂ ਪੁਰਾਣੀਆਂ ਪਈਆਂ ਉਹਨੂੰ ਠੀਕ ਕੀਤਾ ਜਾਵੇ ਕਾਲ ਕਿੰਨਾ ਦਿਨ ਪਲੇ ਕੀਤੀ ਜਾ ਰਹੀ ਹੈ ਕਿੰਨੇ ਦਿਨ ਲਈ ਕੀਤੀ ਜਾ ਰਹੀ ਹੈ ਸਟ੍ਰਾਈਕ ਪਹਿਲੇ ਸਾਡੀ ਜਿਹੜੀ ਹੈ ਦੋ ਜਾਂ ਤਿੰਨ ਫੇਸ ਚਲੇਗੀ ਸਭ ਤੋਂ ਪਹਿਲੇ ਸਰਕਾਰ ਵੱਲੋਂ ਥੋੜਾ ਨਰਮੀ ਵਾਲਾ ਰੁਕਾ ਅਪਣਾਇਆ ਗਿਆ ਹੈ ਸਰਕਾਰ ਨੇ ਸਾਨੂੰ 11 ਤਰੀਕ ਨੂੰ ਫਾਈਨੈਂਸ ਸੈਕਟਰੀ ਨਾਲ ਮਿਲਣ ਦੀ ਮੀਟਿੰਗ ਦਾ ਸਮਝ ਦਿੱਤਾ ਹੈ ਜਿਸ ਕਰਕੇ ਪਹਿਲੇ ਸਾਡੀ ਸਟ੍ਰਾਈਕ ਜਿਹੜੀ ਹੈ ਪੂਰੇ ਦਿਨ ਦੀ ਸੀ ਹੁਣ ਜਿਹੜੀ ਸਟ੍ਰਾਈਕ ਜਿਹੜੀ ਹੈ ਪਹਿਲੇ ਦੋ ਦਿਨ ਵਾਸਤੇ ਜਿਹੜੀ ਹੈ ਅੱਧੇ ਦਿਨ ਦੀ ਹੋਵੇਗੀ ਉਸ ਤੋਂ ਬਾਅਦ ਅਗਰ ਸਰਕਾਰ ਸਾਡੀ ਡਿਮਾਂਡ ਨਹੀਂ ਮੰਦੀ ਹੈ ਤੈਨੂੰ ਪੂਰੇ ਤੌਰ ਤੇ ਜਿਹੜਾ ਉਹ ਬੰਦੀ ਬੰਦ ਕੀਤੀ ਜਾਵੇਗੀ ਪੂਰੇ ਤੌਰ ਤੇ ਐਮਰਜੈਂਸੀ ਬੰਦ ਕੀਤੀ ਜਾਵੇਗੀ ਤੇ ਜੋ